ਕਿੱਥੇ ਕੁ ਤੱਕ ਜਾਏਂਗੀ? ਹੈ ਆਪਦੀ ਡਿਮਾਂਡ ਵੀ ਪੂਰੀ ਕਰ ਲਈ ਤੇ ਹੁਣ ਭੱਜ ਰਹੀ ਹੈ ਮੇਰੇ ਤੋਂ। ਤੇ ਮੈਨੂੰ ਤਾਂ ਆਪਦੀ ਸ਼ਰਤ ਪੂਰੀ ਕਰ ਲੈਣ ਦੇ।
ਇੱਕ ਤਾਂ ਨਾ ਡੇਲੀ ਲੇਟ ਹੋ ਜਾਂਦੀ ਹੈਗੀ, ਹੁਣ ਤੱਕ ਨਹੀਂ ਆਈ।
ਹਾਏ ਹਾਏ ਓਏ, ਇਸੇ ਦੀ ਤਾਂ ਮੈਂ ਵੇਟ ਕਰੀ ਜਾਂਦਾ ਸੀ, ਵਾਹਵਾ ਲੇਟ ਹੋ ਜਾਂਦੀ ਆ। ਚੱਲ ਮਗਰ ਤਾਂ ਜਾਣਾ ਹੀ ਪਊਗਾ। ਖੜ ਜਾ, ਇੱਕ ਤਾਂ ਕਾਹਲੀ ਵਾਲੀ ਰਹਿੰਦੀ ਆ ਇਹਨੂੰ। ਹੈਲੋ ਪਿੱਤੂ, ਉਹ ਸੁਣ ਲੈ ਗੱਲ, ਸੁਣ ਲੈ ਨਾ ਗੱਲ ਯਾਰ। ਕੀ ਹੋਇਆ ਤੈਨੂੰ? ਗੱਲ ਕਿਉਂ ਨਹੀਂ ਸੁਣਦੀ? ਕੀ ਹੋਇਆ? ਇਹ ਥੱਪੜ ਦਾ ਬਦਲਾ ਤਾਂ ਮੈਂ ਲੈ ਲੂੰਗਾ। ਕਿੱਥੇ ਕੁ ਤੱਕ ਜਾਏਂਗੀ ਤੂੰ? ਐ ਨਹੀਂ ਖੜਾ ਛੱਡਦਾ ਤੇਰਾ ਮੈਂ। ਥੱਪੜ ਮਾਰਿਆ ਨਾ, ਕੋਈ ਨਹੀਂ, ਇਹਦਾ ਬਦਲਾ ਤਾਂ ਮੈਂ ਆਪੇ ਲੈ ਲੂੰ।
ਮੰਮਾ,
ਹਾਂ ਪੁੱਤ।
ਕੀ ਸੋਚੀ ਜਾਂਦੇ ਹੋ?
ਕੁਛ ਨਹੀਂ ਸੋਚਦੀ, ਬਸ ਊਈਂ ਬੈਠੀ ਸੀ ਮੈਂ ਤਾਂ।
ਮੈਨੂੰ ਪਤਾ ਤੁਸੀਂ ਨਾ ਕੁਛ ਨਾ ਕੁਛ ਸੋਚ ਰਹੇ ਹੋ, ਕੋਈ ਟੈਨਸ਼ਨ ਲੈ ਕੇ ਬੈਠੇ ਹੋਗੇ।
ਟੈਨਸ਼ਨਾਂ ਤਾਂ ਤੈਨੂੰ ਪਤਾ ਹੈ ਘਰ ਦੀਆਂ ਹੋ ਹੀ ਜਾਂਦੀਆਂ ਨੇ। ਅੱਜ ਮਕਾਨ ਮਾਲਕ ਆਇਆ ਸੀ, ਤਿੰਨ ਮਹੀਨਿਆਂ ਦਾ ਕਿਰਾਇਆ ਖੜਾ ਗਾ, ਇੰਨਾ ਕੁਛ ਬੋਲ ਕੇ ਗਿਆ। ਬਸ ਇਹੀ ਸੋਚਦੀ ਸੀ ਕੀ ਕਰਾਂ, ਤੇ ਉੱਤੋਂ ਤੇਰੀ ਫੀਸ ਵੀ ਭਰਨ ਵਾਲੀ।
ਮੈਂ ਤਾਂ ਫੀਸ ਵਾਸਤੇ ਆਈ ਸੀਗੀ, ਪਰ ਮਕਾਨ ਮਾਲਿਕ ਤਾਂ ਪਹਿਲਾਂ ਹੀ ਆ ਕੇ ਬੋਲ ਗਿਆ।
ਤੇ ਫੇਰ ਕੀ ਹੋ ਗਿਆ? ਕੋਈ ਗੱਲ ਨਹੀਂ, ਇਹ ਤੋਂ ਤਾਂ ਦੋ ਚਾਰ ਗੱਲਾਂ ਹੋਰ ਸੁਣ ਲੂੰਗੀ ਮੈਂ, ਖੜਾ ਲੂੰਗੀ ਆਪੇ, ਅੱਗੇ ਕਿਹੜਾ ਬੋਲਦਾ ਨਹੀਂ ਹੈਗਾ। ਤੇਰੀ ਫੀਸ ਭਰਨੀ ਜ਼ਰੂਰੀ ਆ, ਤੇਰੀ ਪੜ੍ਹਾਈ ਥੋੜ੍ਹੋ ਖਰਾਬ ਕਰਨੀ ਆ।
ਫਿਰ ਮੰਮਾ, ਕਿੰਨਾ ਕੁ ਟਾਈਮ ਮੈਂ ਪੜ੍ਹਾਈ ਪੜ੍ਹਾਈ ਕਰਕੇ ਐਵੇਂ ਖਰਚੇ ਵਧਾਉਂਦੀ ਰਹੂੰਗੀ? ਜੇ ਉਹਨੇ ਆਪਾਂ ਨੂੰ ਘਰੋਂ ਹੀ ਕੱਢਤਾ, ਆਪਾਂ ਤਾਂ ਫਿਰ ਕਿਤੇ ਰਹਿਣ ਜੋਗੇ ਬਚਣਾ ਹੀ ਨਹੀਂ।
ਨਾ ਨਾ, ਐਂ ਕਿਵੇਂ ਘਰੋਂ ਕੱਢ ਦੂਗਾ? ਐਡਾ ਵੀ ਮਾੜਾ ਨਹੀਂ ਉਹ, ਸਮਝਦਾ ਹੈ। ਮੈਂ ਸਮਝਾਉਂਗੀ ਉਹਨੂੰ। ਬਾਕੀ ਕੋਈ ਨਾ, ਮੈਂ ਨਾ ਕਿਸੇ ਪਾਸਿਓਂ ਕਰਦੀ ਹਾਂ ਹੱਲ। ਕੁਛ ਕੁ ਮੈਂ ਕਿਰਾਇਆ ਭਰ ਦੂੰ, ਕੁਛ ਮੈਂ ਤੇਰੀ ਫੀਸ ਭਰ ਦੂੰ, ਐਨੇ ਨਾਲ ਚੱਲ ਤੇਰਾ ਮਹੀਨਾ ਲੰਘ ਜਾਊਗਾ, ਉਦੋਂ ਨੂੰ ਕਿਸੇ ਪਾਸਿਓਂ ਹੋਰ ਹੱਲ ਕਰ ਲੂੰ। ਕੋਈ ਨਾ ਕੋਈ ਤਾਂ ਕਰੂੰਗੀ।
ਮੰਮਾ, ਮੇਰੀ ਗੱਲ ਸੁਣੋ, ਮੈਂ ਜੇ ਪੜ੍ਹਾਈ ਛੱਡ ਕੇ ਕੰਮ ਕਰ ਲਾਂ ਤਾਂ?
ਤੇਰਾ ਦਿਮਾਗ ਖਰਾਬ ਤਾਂ ਨਹੀਂ ਹੋ ਗਿਆ? ਕੀ ਕਹੀ ਜਾਨੀ ਆ ਤੂੰ? ਮੈਂ ਬੈਠੀ ਆ, ਮੈਂ ਪੜ੍ਹਾਉਣਾ ਤੈਨੂੰ, ਚੁੱਪ ਕਰਕੇ ਪੜ੍ਹ ਲੈ, ਕੰਮ ਤੇ ਲੱਗ ਜਾ, ਸਾਰੀ ਉਮਰ ਪਈ ਆ ਅੱਗੇ। ਮੇਰੇ ਕੰਨੀ ਵੇਖ ਲਾ, ਜੇ ਚਾਰ ਅੱਖਰ ਪੜ੍ਹੀ ਹੁੰਦੀ ਅੱਜ ਆ ਠੋਕਰਾਂ ਨਾ ਖਾਣੀਆਂ ਪੈਂਦੀਆਂ, ਕਿਤੇ ਦਸ ਪੰਜ ਹਜ਼ਾਰ ਤੇ ਲੱਗ ਜਾਂਦੀ, ਘਰ ਦਾ ਖਰਚਾ ਤਾਂ ਤੋਰਦੀ ਮੈਂ।
ਪਰ ਮਾਂ, ਜੇ ਆਪਣਾ ਜੇ ਮੇਰਾ ਬਾਪੂ ਜਿਉਂਦਾ ਹੁੰਦਾ, ਆਪਾਂ ਨੂੰ ਅੱਜ ਆਹ ਦਿਨ ਥੋੜ੍ਹੇ ਦੇਖਣੇ ਪੈਣੇ ਸੀਗੇ ਇੱਥੇ।
ਹਾਂ, ਇਹ ਤਾਂ ਗੱਲ ਹੈਗੀ ਆ, ਪਰ ਰੱਬ ਅੱਗੇ ਕਿਹਦਾ ਜ਼ੋਰ ਚੱਲਦਾ।
ਹਾਂਜੀ, ਕਿਸ਼ਤ ਦਿਓ।
ਮੰਮਾ, ਇਹ ਕੌਣ ਨੇ?
ਕਿਸ਼ਤ? ਇਹ ਪੁੱਤ ਕਿਸ਼ਤ ਵਾਲੇ ਨੇ।
ਤਿੰਨ ਦਿਨ ਹੋ ਗਏ, ਨਾ ਤੁਸੀਂ ਫੋਨ ਚੱਕਦੇ ਹੋਗੇ। ਦੇਖੋ ਜੀ, ਲੋਨ ਲਿਆਗਾ, ਭਰਨਾ ਤਾਂ ਉਹ ਪੈਣਾ ਹੀ ਆ।
ਹਾਂ ਹਾਂ ਵੀਰੇ, ਕੋਈ ਗੱਲ ਨਹੀਂ, ਤੁਸੀਂ ਬੈਠ ਜਾਓ, ਬਹਿ ਕੇ ਗੱਲ ਕਰਦੇ
ਮੈਂ ਬੈਠ ਤਾਂ ਜਾਊਂਗਾ, ਤੁਸੀਂ ਕਿਸ਼ਤ ਦਿਓ ਜੀ।
ਹਾਂ। ਕਿਸ਼ਤ ਬਈ ਗੱਲ ਐ ਸੀ। ਪੀਤੂ, ਜਾ ਤੂੰ ਅੰਦਰ ਜਾ।
ਇਹ ਕੌਣ ਹੈ ਕੁੜੀ?
ਇਹ ਮੇਰੀ ਬੇਟੀ ਆ।
ਅੱਛਾ, ਦੇਖੋ ਜੀ, ਬਾਹਲੀਆਂ ਗੱਲਾਂ ਨਹੀਂ ਮੈਂ ਕਰਦਾ, ਬਹੁਤ ਟਾਈਮ ਹੋ ਗਿਆ, ਤੁਸੀਂ ਹਰ ਵਾਰ ਐਵੇਂ ਹੀ ਕਰਦੇ ਹੋ। ਪੈਸੇ ਤੁਸੀਂ ਲੈ ਕੇ ਤਾਂ ਵਰਤ ਲਏ, ਹੁਣ ਤੁਸੀਂ ਮੋੜਨ 'ਚ ਨਹੀਂ ਆਉਂਦੇ।
ਦੇਖ,
ਅਸੀਂ ਵੀ ਅੱਗੇ ਹਿਸਾਬ ਦੇਣਾ ਹੁੰਦਾ ਜੀ, ਤੁਸੀਂ ਕਿਸ਼ਤ ਦਿਓ ਮੈਨੂੰ।
ਮੈਂ ਸਾਰੀ ਗੱਲ ਸਮਝਦੀ ਆ ਤੁਹਾਡੀ, ਤੁਹਾਨੂੰ ਵੀ ਪਤਾ ਜੀ ਮੇਰੀ ਮਜਬੂਰੀ ਆ। ਗੁੜੀਆ ਉਹੀ ਗੱਲ ਕਰ ਰਹੀ ਸੀ, ਹਲੇ ਤਾਂ ਇਹਦੀ ਫੀਸ ਵੀ ਨਹੀਂ ਭਰੀ ਗਈ, ਕੀ ਕਰੀਏ? ਮੈਂ ਕੋਈ ਨਾ, ਮੈਨੂੰ ਦੋ ਕੁ ਦਿਨ ਦਾ ਟਾਈਮ ਦਿਓ ਤੁਸੀਂ, ਮੈਂ ਕਰਦੀ ਆ ਕੋਈ ਨਾ ਕੋਈ ਹੱਲ। ਕੁਛ ਕੁ ਤਾਂ ਮੈਂ ਦਊਂਗੀ ਤੁਹਾਨੂੰ ਪੈਸੇ, ਬਸ ਦੋ ਦਿਨ।
ਦੇਖੋ ਜੀ, ਤੁਸੀਂ ਪਹਿਲੀ ਪੰਦਰਾਂ ਵੀਹ ਦਿਨ ਲੇਟ ਹੋ।
ਕੋਈ ਗੱਲ ਨਹੀਂ ਜੀ, ਮੈਂ ਕਰਦੀ ਆ ਕੋਈ ਨਾ ਕੋਈ ਹੱਲ, ਦੋ ਚਾਰ ਦਿਨ ਖੜ੍ਹ ਜਾਓ।
ਚਲੋ ਕੋਈ ਗੱਲ ਨਹੀਂ ਜੀ, ਆਹ ਦੋ ਦਿਨ ਵੀ ਮੈਂ ਸਿਰਫ ਤੁਹਾਡੇ ਕਰਕੇ ਹੀ ਕਰ ਰਿਹਾ, ਪਰ ਦੋ ਦਿਨਾਂ ਤੋਂ ਲੇਟ ਨਾ ਕਰਿਓ,
ਜੀ ਜੀ, ਕੋਈ ਗੱਲ ਨਹੀਂ,
ਨਹੀਂ ਫਿਰ ਕਿਸ਼ਤ ਮੈਨੂੰ ਲੈਣੀ ਵੀ ਆਉਂਦੀ ਹੈ।
ਕੋਈ ਗੱਲ ਨਹੀਂ ਜੀ, ਤੁਹਾਨੂੰ ਆਉਣ ਦੀ ਲੋੜ ਨਹੀਂ, ਕਿਸ਼ਤ ਭਰ ਦਾਂਗੇ ਤੁਹਾਡੀ।
ਹਾਂ, ਤੇ ਮੈਨੂੰ ਫੋਨ ਕਰ ਦਿਓ, ਠੀਕ ਹੈ?
ਪੀਤੂ, ਕੀ ਸੋਚੀ ਜਾਨੀ ਆ ਤੂੰ?
ਮੰਮਾ, ਹੁਣ ਆਹ ਕੌਣ ਆਇਆ ਸੀ ਕਿਸ਼ਤ ਲੈਣ?
ਉਹ ਤਾਂ ਕੋਈ ਨਹੀਂ, ਉਹੀ ਸੀ ਉਹ ਤਾਂ।
ਮੈਂ ਨਾ ਸਾਰੀਆਂ ਗੱਲਾਂ ਸੁਣ ਲਈਆਂ।
ਕੋਈ ਨਾ, ਜੇ ਤੂੰ ਗੱਲਾਂ ਸੁਣ ਵੀ ਲਈਆਂ ਨਾ, ਤਾਂ ਉਹ ਲੈਣ ਦੇਣ ਮੈਂ ਆਪੇ ਕਰ ਲੂੰ। ਮੈਨੂੰ ਪਤਾ ਹੈਗਾ, ਉਹਦਾ ਚੱਲਦੇ ਰਹਿੰਦੇ ਨੇ ਘਰਾਂ ਦੇ ਵਿੱਚ। ਤੂੰ ਬਾਹਲਾ ਸੋਚਿਆ ਨਾ ਕਰ, ਤੂੰ ਨਾ ਉਹਦੀ ਪੜ੍ਹਾਈ ਤੇ ਧਿਆਨ ਦੇ, ਪੜ੍ਹ ਲੈ, ਪੜ੍ਹਾਈ ਤੇਰੇ ਕੰਮ ਆਊਗੀ। ਜੇ ਤੂੰ ਪੜ੍ਹ ਲਿਖ ਜਾਏਂਗੀ ਤਾਂ ਮੈਨੂੰ ਆ ਟੈਨਸ਼ਨਾਂ ਤੋਂ ਮੁਕਤ ਕਰ ਦੇਂਗੀ।
ਟੈਨਸ਼ਨਾਂ ਤੋਂ ਮੁਕਤ ਤਾਂ ਮੈਂ ਤੁਹਾਨੂੰ ਹੁਣੀ ਕਰ ਦੂੰਗੀ, ਪਰ ਆਪਾਂ ਪੈਸੇ ਕਿੱਥੋਂ ਲੈ ਕੇ ਆਵਾਂਗੇ? ਤੁਸੀਂ ਇਕੱਲੇ ਕੀ ਕੀ ਸੰਭਾਲੋਗੇ ਮਾਂ?
ਕੋਈ ਨਾ, ਤੂੰ ਫਿਕਰ ਨਾ ਕਰ, ਉਹ ਮੈਂ ਦੇਖ ਲੂੰਗੀ ਆਪੇ। ਤੂੰ ਸਿਰਫ ਪੜ੍ਹ, ਪੜ੍ਹ ਕੇ ਨਾ ਕੋਈ ਵਧੀਆ ਜੀ ਨੌਕਰੀ ਤੇ ਲੱਗ ਜਾ, ਫਿਰ ਸਾਰੀਆਂ ਟੈਨਸ਼ਨਾਂ ਮੁੱਕ ਜਾਣੀਆਂ ਨੇ। ਇਹ ਤਾਂ ਚੱਲਦਾ ਹੀ ਰਹਿਣਾ, ਇੱਧਰੋਂ ਫੜ ਕੇ ਪੈਸੇ ਇੱਧਰ ਕਰ ਲਏ, ਇੱਧਰ, ਇਹ ਕਬੀਲਦਾਰੀਆਂ ਘਰ ਦੀਆਂ ਚੱਲਦੀਆਂ ਹੀ ਰਹਿੰਦੀਆਂ ਨੇ। ਤੂੰ ਨਾ ਬਾਹਲਾ ਸੋਚਿਆ ਕਰ। ਐਂ ਕਰ, ਹੁਣ ਤੂੰ ਪੜ੍ਹ, ਮੈਂ ਤੇਰੇ ਵਾਸਤੇ ਇੱਕ ਕੱਪ ਚਾਹ ਬਣਾ ਕੇ ਲੈ ਕੇ ਆਉਣੀ ਹੈ। ਐਵੇਂ ਨਾ ਸੋਚੀ ਜਾ।
ਮਾਤਾ ਨਾ ਮੇਰੇ ਸਾਹਮਣੇ ਹੱਸ ਕੇ ਆਪਣੇ ਸਾਰੇ ਦੁੱਖ ਲੁਕੋ ਲੈਂਦੀ ਆ, ਪਰ ਇਕੱਲੀ ਬੈਠੀ ਘਰ ਦੀਆਂ ਸਾਰੀਆਂ ਟੈਨਸ਼ਨਾਂ ਦੀ ਜ਼ਿੰਮੇਵਾਰੀ ਬਸ ਆਪ ਲੈ ਰੱਖੀ ਆ। ਮੈਨੂੰ ਤਾਂ ਇੰਨਾ ਕਹਿ ਰੱਖਿਆ ਵੀ ਆਪਣਾ ਪੜ੍ਹ ਲਿਖ ਤੇ ਖੁਸ਼ ਰਹਿ। ਜੇ ਅੱਜ ਨੂੰ ਮੇਰਾ ਪਿਓ ਜਿਉਂਦਾ ਹੁੰਦਾ, ਘੱਟੋ ਘੱਟ ਅਸੀਂ ਆਹ ਸਾਰਾ ਕੁਛ ਤਾਂ ਨਾ ਦੇਖਦੇ। ਪਰ ਮੈਂ ਪੜ੍ਹ ਲਿਖ ਕੇ ਨਾ ਕੋਈ ਚੰਗੀ ਜਿਹੀ ਨੌਕਰੀ ਲੱਭੂੰਗੀ ਤਾਂ ਕਿ ਮੈਂ ਆਪਣੀ ਮਾਂ ਨੂੰ ਸਾਰੀਆਂ ਖੁਸ਼ੀਆਂ ਦੇ ਸਕਾਂ।
ਹਾਂਜੀ, ਲਿਆਓ ਕਿਸ਼ਤ ਦਿਓ।
ਅਹ, ਕਿਸ਼ਤ ਤਾਂ ਜੀ, ਕਿਸ਼ਤ ਦਾ ਤਾਂ ਅਰੇਂਜਮੈਂਟ ਹੋਇਆ ਨਹੀਂ ਹੈਗਾ।
ਇਹ ਕੀ ਮਤਲਬ ਹੋਇਆ ਜੀ?
ਅ,
ਦੇਖੋ, ਮੈਂ ਪਹਿਲਾਂ ਹੀ ਤੁਹਾਨੂੰ ਬਹੁਤ ਦਿਨ ਦੇ ਚੁੱਕਿਆ ਗਾ, ਪਰ ਮੈਂ ਵੀ ਅੱਗੇ ਜਵਾਬ ਦੇਣਾ ਹੁੰਦਾ। ਮੈਨੂੰ ਨਹੀਂ ਪਤਾ, ਮੈਨੂੰ ਲਿਆ ਕੇ ਦਿਓ ਕਿਸ਼ਤ, ਜਿੱਥੋਂ ਮਰਜ਼ੀ ਤੇ ਜਿਵੇਂ ਮਰਜ਼ੀ।
ਮੈਂ ਮੈਂ ਸਮਝਦੀ ਆਂਗੀ ਵੀ ਤੁਹਾਡੀ ਵੀ ਮਜਬੂਰੀ ਹੁੰਦੀ ਆ, ਪਰ ਮੇਰੇ ਕੋਲੋਂ ਕੋਈ ਹੱਲ ਨਹੀਂ ਹੋਇਆ। ਜੇ ਤੁਸੀਂ ਪਲੀਜ਼ ਦੋ ਦਿਨ ਰੁਕ ਜਾਓ ਤਾਂ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਬਹੁਤ ਟਾਈਮ ਦੇ ਚੁੱਕਿਆ ਜੀ, ਪਰ ਹੁਣ ਇੰਨਾ ਟਾਈਮ ਮੇਰੇ ਕੋਲ ਵੀ ਨਹੀਂ ਹੈਗਾ।
ਪਰ ਪਲੀਜ਼ ਜਿਵੇਂ ਮਰਜ਼ੀ ਕਰੋ, ਤੁਸੀਂ ਦੋ ਦਿਨ ਖੜ੍ਹ ਜਾਓ, ਦੋ ਦਿਨ ਬਾਅਦ ਮੈਂ ਤੁਹਾਡੀ ਕਿਸ਼ਤ ਦਾ ਹੱਲ ਕਰ ਦੂੰਗੀ।
ਦੇਖੋ ਜੀ, ਰੋਜ਼-ਰੋਜ਼ ਮੈਂ ਵੀ ਗੇੜੇ ਮਾਰਦਾ ਚੰਗਾ ਨਹੀਂ ਲੱਗਦਾ। ਮੈਨੂੰ ਕਿਸ਼ਤ ਦਾ ਹੱਲ ਕਰਕੇ ਦਿਓ ਜਿਵੇਂ ਮਰਜ਼ੀ।
ਅਹ, ਹਾਂਜੀ, ਮੈਂ ਸਮਝਦੀ ਹਾਂ ਤੁਹਾਡੀ ਗੱਲ, ਪਰ ਪਲੀਜ਼ ਹੱਥ ਜੋੜ ਕੇ ਮੇਰੀ ਬੇਨਤੀ ਆ, ਤੁਸੀਂ ਸਿਰਫ ਦੋ ਦਿਨ ਖੜ੍ਹ ਜਾਓ। ਤੁਹਾਨੂੰ ਦੋ ਦਿਨ ਬਾਅਦ ਗੇੜਾ ਮਾਰਨ ਦੀ ਲੋੜ ਨਹੀਂ, ਮੈਂ ਕਿਸ਼ਤ ਭਰ ਦੂੰਗੀ।
ਤੁਹਾਡਾ ਤਾਂ ਜੀ ਰੋਜ਼ ਦਾ ਡਰਾਮਾ ਹੋ ਗਿਆ। ਤੁਹਾਨੂੰ ਕਹਿ ਤਾ ਨਾ, ਮੈਂ ਹੋਰ ਟਾਈਮ ਨਹੀਂ ਦੇ ਸਕਦਾ। ਬਸ ਤੁਸੀਂ ਮੈਨੂੰ ਕਿਸ਼ਤ ਲਿਆ ਕੇ ਦਿਓ।
ਇਹ 'ਚ ਡਰਾਮੇ ਵਾਲੀ ਕਿਹੜੀ ਗੱਲ ਹੈ ਜੀ? ਮੈਂ ਤੁਹਾਨੂੰ ਕਹਿ ਤਾ ਕਿਸ਼ਤ ਦਾ ਹੱਲ ਹੋ ਜਾਊਗਾ। ਹੁਣ ਮੇਰੇ ਕੋਲ ਹੱਲ ਹੀ ਨਹੀਂ ਹੈਗਾ ਤਾਂ ਮੈਂ ਕੀ ਕਰਾਂ?
ਤੇ ਫਿਰ ਮੈਨੂੰ ਵੀ ਦੱਸੋ ਨਾ ਮੈਂ ਕੀ ਹੱਲ ਕਰਾਂ। ਦੇਖੋ ਜੀ, ਮੈਂ ਵੀ ਅੱਗੇ ਜਵਾਬ ਦੇਣਾ ਹੁੰਦਾ। ਤੁਸੀਂ ਮੈਨੂੰ ਕਿਸ਼ਤ ਦਾ ਹੱਲ ਕਰਕੇ ਦਿਓ। ਮੈਂ ਤਾਂ ਅੱਜ ਕਿਸ਼ਤ ਲੈ ਕੇ ਜਾਣੀ ਆ, ਇੱਥੇ ਹੀ ਬੈਠਾ। ਹੁਣ ਤੁਸੀਂ ਕਿਵੇਂ ਕਰਨਾ, ਕੀ ਕਰਨਾ, ਉਹ ਮੈਨੂੰ ਨਹੀਂ ਪਤਾ।
ਹਾਏ ਰੱਬਾ, ਹੁਣ ਮੈਂ ਕੀ ਕਰਾਂ?
ਚਲੋ ਠੀਕ ਹੈ ਜੀ। ਹੈਂ,
ਮੈਂ ਸੁਪਨਾ ਦੇਖ ਰਹੀ ਸੀ ਇਹ। ਮੰਮੀ, ਮੰਮੀ ਕਿੱਥੇ ਆ ਗਏ? ਮੈਨੂੰ ਇਹੋ ਜਿਹਾ ਸੁਪਨਾ ਕਿਉਂ ਆਇਆ? ਮੰਮੀ ਇਹੋ ਜਿਹਾ ਕੁਛ ਤਾਂ ਕਰ ਹੀ ਨਹੀਂ ਸਕਦੀ। ਸ਼ੁਕਰ ਹੈ ਮੈਂ ਸਿਰਫ ਸੁਪਨਾ ਦੇਖ ਰਹੀ ਸੀਗੀ। ਮੰਮੀ ਕੋਲ ਜਾਂਦੀ ਹਾਂ ਮੈਂ। ਹਾਂਜੀ, ਇੱਕ ਮਿੰਟ। ਕੌਣ ਹੈ? ਹਾਂ ਹਾਂਜੀ।
ਕਿਸ਼ਤ ਲੈਣ ਆਇਆ ਸੀ ਜੀ ਮੈਂ ਤਾਂ।
ਮੰਮਾ ਤਾਂ ਘਰੇ ਹੈ ਨਹੀਂ ਪਰ।
ਕੋਈ ਗੱਲ ਨਹੀਂ, ਤੁਸੀਂ ਤਾਂ ਹੈਗੇ ਹੋ, ਨਾਲੇ ਤੁਹਾਨੂੰ ਪਤਾ ਤਾਂ ਹੈ। ਨਾਲੇ ਵੈਸੇ ਵੀ ਹੁਣ ਤੁਹਾਡੀਆਂ ਕਾਫੀ ਕਿਸ਼ਤਾਂ ਟੁੱਟ ਗਈਆਂ ਜਿਹੜੀਆਂ ਮੈਂ ਅੱਜ ਲੈ ਕੇ ਜਾਣੀ।
ਤੁਸੀਂ ਨਾ ਉਦੋਂ ਆ ਜਿਓ ਜਦੋਂ ਮੰਮਾ ਘਰੇ ਆ ਗਏ। ਫਿਲਹਾਲ ਉਹ ਮੰਮਾ ਘਰੇ ਨਹੀਂ ਹੈਗੇ।
ਅੱਛਾ, ਇਹਦਾ ਮਤਲਬ ਤੁਸੀਂ ਘਰੇ ਇਕੱਲੇ ਹੋ। ਦੇਖੋ ਜੀ, ਤੁਹਾਡੇ ਮੰਮਾ ਤਾਂ ਰਾਹ ਨਹੀਂ ਦਿੰਦੇ, ਤੇ ਹੁਣ ਤੁਸੀਂ ਵੀ ਕਿਸ਼ਤ ਦਿਓ, ਕਿਉਂਕਿ ਕਿਸ਼ਤ ਮੈਨੂੰ ਅੱਜ ਹਰ ਹਾਲ 'ਚ ਹੀ ਚਾਹੀਦੀ ਹੈ।
ਹਾਂ, ਮੈਂ ਨਾ ਅੱਜ ਸ਼ਾਮ ਤੱਕ ਇੱਕ ਕਿਸ਼ਤ ਕਰਕੇ ਦੇ ਦੂੰਗੀ ਤੁਹਾਨੂੰ। ਤੁਸੀਂ ਸ਼ਾਮ ਤੱਕ ਦਾ ਟਾਈਮ ਦੇ ਦਿਓ।
ਚਲੋ ਕੋਈ ਗੱਲ ਨਹੀਂ, ਜੇ ਤੁਸੀਂ ਕਹਿੰਦੇ ਹੋ ਤਾਂ ਸ਼ਾਮ ਤੱਕ ਦਾ ਟਾਈਮ ਦੇ ਦੇਣਾ, ਬਟ ਸ਼ਾਮ ਦਾ ਮਤਲਬ ਸ਼ਾਮ ਹੀ ਹੋਣਾ ਚਾਹੀਦਾ ਹੈ, ਕੱਲ੍ਹ ਨਹੀਂ।
ਹਾਂਜੀ, ਮ, ਮੈਂ ਕਰ ਦੂੰਗੀ।
ਠੀਕ ਹੈ ਜੀ, ਸ਼ਾਮ ਨੂੰ ਫਿਰ ਮੈਂ ਕਿਸ਼ਤ ਲੈ ਕੇ ਹੀ ਜਾਊਂਗਾ।
ਹਾਂਜੀ।
ਮੈਂ ਹੁਣ ਕਿਸ਼ਤ ਕਿੱਥੋਂ ਲੈ ਕੇ ਆਵਾਂ? ਮੈਂ ਕਹਿ ਤਾਂ ਦਿੱਤਾ ਮੈਂ ਸ਼ਾਮ ਤੱਕ ਕਰ ਦੂੰਗੀ। ਮੈਂ ਕੀ ਕਰਾਂ ਹੁਣ? ਮੰਮਾ ਕੋਲ ਤਾਂ ਪੈਸੇ ਹੋਣੇ ਵੀ ਨਹੀਂ, ਘਰੇ ਵੀ ਕੁਛ ਨਹੀਂ ਹੈਗਾ। ਹੁਣ ਦੱਸ ਕੀ ਗੱਲ ਕਰਨੀ ਸੀਗੀ?
ਗੱਲ ਤਾਂ ਪੀਤੂ ਦੇਖ ਇਹ ਕਰਨੀ ਸੀ ਮੈਂ ਕਿ ਦੇਖ ਤੈਨੂੰ ਕਦੇ ਵੀ ਜੇ ਲਾਈਫ 'ਚ ਜ਼ਿੰਦਗੀ 'ਚ ਕਦੇ ਲੋੜ ਪਈ ਨਾ, ਤੂੰ ਇੱਕ ਵਾਰੀ ਮੈਨੂੰ ਯਾਦ ਕਰ ਲਈ। ਪੈਸੇ ਪੂਸੇ ਦੀ ਤਾਂ ਆਪਾਂ ਨੂੰ ਕਮੀ ਜਮਾਂ ਹੀ ਨਹੀਂ ਹੈਗੀ। ਮਾਪਿਆਂ ਕੰਨੀ ਕੱਲਾ ਕੱਲਾ ਮੁੰਡਾ ਮੈਂ, ਤੇ ਪੰਜਾਹ ਕਿੱਲੇ ਆਉਂਦੇ ਮੈਨੂੰ, ਠੀਕ ਹੈ ਨਾ? ਤੇ ਬਾਕੀ ਮੈਂ ਤੈਨੂੰ ਪਿਆਰ ਇੰਨਾ ਕੁ ਕਰਦਾ ਨਾ, ਤੇਰੇ ਨਾਲ ਵਿਆਹ ਵੀ ਕਰਾ ਸਕਦਾ।
ਮੇਰੀ ਗੱਲ ਸੁਣ, ਮੈਂ ਨਾ ਆਹ ਸਭ ਕਰਨ ਲਈ ਕਾਲਜ ਨਹੀਂ ਜਾਂਦੀ, ਔਰ ਮੈਨੂੰ ਪਤਾ ਮੇਰੀ ਮਾਂ ਮੈਨੂੰ ਕਿਵੇਂ ਪਾਲਦੀ ਹੈਗੀ।
ਹਾਂ।
ਮੈਂ ਉਹਦੀਆਂ ਉਮੀਦਾਂ 'ਤੇ ਨਾ ਪਾਣੀ ਨਹੀਂ ਫੇਰਨਾ ਹੈਗਾ। ਮੇਰੀ ਕੱਲੀ ਕੱਲੀ ਖੁਸ਼ੀ ਦਾ ਧਿਆਨ ਮੇਰੀ ਮਾਂ ਰੱਖਦੀ ਆ। ਨਾਲੇ ਮੈਂ ਆਹ ਪੈਸੇ ਪੂਸੇ ਦੇਖ ਕੇ ਇੰਪ੍ਰੈਸ ਹੋਣ ਵਾਲੀ ਕੁੜੀ ਜਮਾਂ ਨਹੀਂ ਹੈਗੀ। ਮੇਰਾ ਧਿਆਨ ਸਿਰਫ ਮੇਰਾ ਪੜ੍ਹਾਈ 'ਚ ਆ, ਤੇ ਤੇਰੇ ਲਈ ਚੰਗਾ ਰਹੂਗਾ ਤੂੰ ਨਿੱਤ ਆ ਕੇ ਮੇਰੇ ਰਸਤੇ ਦੇ ਵਿੱਚ ਨਾ ਖੜਿਆ ਕਰ, ਐਵੇਂ ਚੰਗਾ ਨਹੀਂ ਲੱਗਦਾ ਹੈਗਾ।
ਉਹ ਪੀਤੂ।
ਕਾਲਜ ਲੋਕ ਛੱਤੀ ਗੱਲਾਂ ਬਣਾਉਂਦੇ ਨੇਗੇ।
ਹਾਂਜੀ, ਮੈਂ ਤਾਂ ਘਰੇ ਜਾ ਕੇ ਆਇਆ, ਤੁਸੀਂ ਹੈ ਹੀ ਨਹੀਂ ਸੀਗੇ।
ਜੀ ਮੈਂ ਮਾੜਾ ਜਿਹਾ ਇੱਥੇ ਕਿਸੇ ਦੇ ਘਰੇ ਗਈ ਸੀ।
ਚਲੋ ਤੁਹਾਡੀ
ਕੋਈ ਗੱਲ ਨਹੀਂ ਜੀ, ਬਸ ਖੜ ਜਾਓ ਦੋ ਕੁ ਦਿਨ, ਮੈਂ ਕਿਸ਼ਤ ਦਾ ਹੀ ਹੱਲ ਕਰਨ ਗਈ ਸੀ।
ਉਹ ਕਿਸ਼ਤ ਤਾਂ ਤੁਹਾਡੀ ਆ ਗਈ, ਅਗਲੀਆਂ ਕਿਸ਼ਤਾਂ ਦਾ ਹੱਲ ਕਰ ਲਿਓ ਹੁਣ ਤੁਸੀਂ।
ਕਿਹੋ ਜਿਹਾ ਮਜ਼ਾਕ ਕਰੀ ਜਾਂਦੇ ਹੋ ਤੁਸੀਂ? ਕਿਸ਼ਤ ਕਿਵੇਂ ਆ ਗਈ ਸਾਡੀ?
ਲੈ, ਇਸ ਵਾਰ ਤਾਂ ਕਿਸ਼ਤ ਤੁਹਾਡੀ ਕੁੜੀ ਨੇ ਦੇਤੀ, ਪਰ ਅਗਲੀ ਕਿਸ਼ਤ ਤੁਸੀਂ ਦੇਣੀ ਆ ਤੇ ਮੈਂ ਕਿਸ਼ਤ ਲੈ ਕੇ ਜਾਊਂਗਾ ਟਾਈਮ ਤੇ, ਠੀਕ ਹੈ?
ਕੁੜੀ ਨੇ ਕਿਸ਼ਤ ਦੇਤੀ? ਪੀਤੂ ਨੇ ਕਿਸ਼ਤ ਕਿੱਥੋਂ ਦਿੱਤੀ? ਉਹਦੇ ਕੋਲ ਪੈਸੇ ਕਿੱਥੋਂ ਆਏ? ਪੀਤੂ, ਪੀਤੂ ਕੀ ਹੋਇਆ ਤੈਨੂੰ? ਤੂੰ ਕੋਈ ਉਲਟਾ ਸਿੱਧਾ ਖਾਧਾ ਕੁਛ?
ਮੰਮੀ, ਮੈਨੂੰ ਲੱਗਦਾ ਮੈਂ ਨਾ ਬਾਸੀ ਚੌਲ ਖਾ ਲਏ, ਉਹਨਾਂ ਕਰਕੇ ਹੋ ਗਿਆ ਹੋਊਗਾ।
ਬਾਸੀ ਚੌਲਾਂ ਕਰਕੇ? ਪਹਿਲਾਂ ਤਾਂ ਕਦੇ ਤੈਨੂੰ ਹੋਇਆ ਨਹੀਂ। ਸੱਚ ਸੱਚ ਦੱਸ ਮੈਨੂੰ, ਕੀ ਹੋਇਆ ਤੈਨੂੰ?
ਤੁਸੀਂ ਜ਼ਿਆਦਾ ਸੋਚ ਰਹੇ ਹੋ ਮੰਮਾ, ਮੈਂ ਚੌਲ ਖਾਇਆ ਨਾ, ਉਹਦੇ ਕਰਕੇ ਹੋ ਗਿਆ ਹੋਊਗਾ।
ਚੌਲਾਂ ਨਾਲ? ਅੱਗੇ ਤਾਂ ਤੈਨੂੰ ਕਦੇ ਚੌਲਾਂ ਨਾਲ ਉਲਟੀ ਨਹੀਂ ਲੱਗੀ। ਤੂੰ ਮੈਨੂੰ ਸੱਚ ਦੱਸ ਦੇ, ਤੈਨੂੰ ਹੋਇਆ ਕੀ ਆ? ਆਪਾਂ ਆਪਾਂ ਡਾਕਟਰ ਕੋਲ ਚੱਲਦੇ ਆਂ।
ਨਹੀਂ, ਮੈਂ ਵੀ ਠੀਕ ਹੋ ਜਾਊਂਗੀ, ਡਾਕਟਰ ਕੋਲ ਜਾਣ ਦੀ ਕੀ ਲੋੜ ਆ?
ਤੂੰ ਮੈਨੂੰ ਡਾਕਟਰ ਕੋਲ ਜਾਣ ਤੋਂ ਕਿਉਂ ਮਨਾ ਕਰਦੀ ਆਂ? ਤੂੰ ਚੱਲ ਮੇਰੇ ਨਾਲ।
ਨਹੀਂ ਮੰਮੀ, ਤੁਸੀਂ ਨਾ ਜ਼ਿਆਦਾ ਸੋਚ ਰਹੇ ਹੋ, ਇਹ ਤਾਂ ਨੋਰਮਲ ਹੁੰਦਾ ਰਹਿੰਦਾ, ਆਪਣੇ ਆਪ ਠੀਕ ਹੋ ਜੂ। ਤੁਹਾਨੂੰ ਕਹਿ ਤਾਂ ਰਹੀ ਹਾਂ, ਚੌਲਾਂ ਕਰਕੇ ਹੋ ਗਿਆ ਹੋਣਾ।
ਚੱਲ ਤੂੰ ਮੇਰੇ ਨਾਲ ਅੰਦਰ ਚੱਲ, ਇੱਥੇ ਬੈਠ। ਮੈਨੂੰ ਇੱਕ ਗੱਲ ਦੱਸ, ਮੈਂ ਤੈਨੂੰ ਪਿਛਲੇ ਦੋ ਦਿਨ ਤੋਂ ਪੁੱਛ ਰਹੀ ਹਾਂ ਪੁੱਤ, ਤੂੰ ਕਿਸ਼ਤ ਭਰੀ ਕਿੱਥੋਂ? ਤੇਰੇ ਕੋਲ ਪੈਸੇ ਆਏ ਕਿੱਥੋਂ? ਪੀਤੂ, ਤੂੰ ਇੰਨਾ ਕਿਉਂ ਸੋਚਦੀ ਆ? ਜਵਾਬ ਦੇ ਮੇਰੀ ਗੱਲ ਦਾ।
ਮੰਮਾ, ਤੁਸੀਂ ਨਾ ਐਵੇਂ ਸੋਚੀ ਜਾਂਦੇ ਹੋਗੇ। ਅਹ, ਉਹ ਪੈਸੇ ਨਾ ਅਹ, ਪੈਸੇ ਮੈਨੂੰ ਮੇਰੇ ਦੋਸਤ ਨੇ ਦਿੱਤੇ ਸੀਗੇ। ਤੁਹਾਨੂੰ ਪਤਾ ਤਾਂ ਹੈਗਾ ਮੇਰੀਆਂ ਦੋਸਤਾਂ ਨੇ ਮੇਰਾ ਬਹੁਤ ਕਰਦੀਆਂ ਨੇਗੀਆਂ।
ਇਹੋ ਜਿਹੀ ਕਿਹੜੀ ਦੋਸਤ ਹੈ ਤੇਰੀ? ਪਹਿਲਾਂ ਤਾਂ ਕਦੇ ਤੇਰੀ ਦੋਸਤ ਨੇ ਤੈਨੂੰ ਪੈਸੇ ਨਹੀਂ ਦਿੱਤੇ। ਮੈਨੂੰ ਸਾਫ਼-ਸਾਫ਼ ਦੱਸ, ਤੇਰੇ ਕੋਲ ਪੈਸੇ ਆਏ ਤਾਂ ਆਏ ਕਿੱਥੋਂ? ਕਿਹੜੀ ਦੋਸਤ ਆ ਮੇਰੀ? ਹੁਣੇ ਗੱਲ ਕਰਵਾ ਉਹਦੇ ਨਾਲ।
ਤੁਸੀਂ ਜ਼ਿਆਦਾ ਕਿਉਂ ਸੋਚੀ ਜਾਂਦੇ ਹੋ? ਮੈਂ ਉਹਨੂੰ ਕਦੇ ਕੁਛ ਦੱਸਿਆ ਹੀ ਨਹੀਂ ਸੀਗਾ ਆਪਣੇ ਘਰ ਬਾਰੇ। ਉਹ ਉਸ ਦਿਨ ਨਾ ਮੈਂ ਕਾਲਜ 'ਚ ਉਹ ਕਿਸ਼ਤਾਂ ਕਰਕੇ ਜ਼ਿਆਦਾ ਸੋਚੀ ਜਾਂਦੀ ਸੀਗੀ। ਉਹਨੇ ਮੈਨੂੰ ਦੇਖਿਆ ਤਾਂ ਉਹਨੇ ਪੁੱਛ ਲਿਆ। ਫਿਰ ਉਹਦੇ ਕੋਲ ਪੈਸੇ ਹੈਗੇ ਸੀਗੇ। ਉਹ ਤੁਹਾਨੂੰ ਪਤਾ ਨਾ ਵੱਡੇ ਘਰਾਂ ਦੇ ਮਾਂ-ਬਾਪ ਪੋਕਟ ਮਨੀ ਦਿੰਦੇ ਹੁੰਦੇ ਆ, ਉਹਨੇ ਬਸ ਉਸ 'ਚੋਂ ਪੈਸੇ ਦੇ ਦਿੱਤੇ ਮੈਨੂੰ।
ਤੂੰ ਤੂੰ ਮੇਰੀ ਸਹੁੰ ਖਾ, ਤੂੰ ਕਦੇ ਕੋਈ ਗਲਤ ਕੰਮ ਨਹੀਂ ਕਰੇਂਗੀ।
ਤੁਸੀਂ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ ਮਾਂ? ਤੁਹਾਨੂੰ ਮੇਰੇ 'ਤੇ ਭਰੋਸਾ ਨਹੀਂ ਹੈਗਾ?
ਨਹੀਂ, ਭਰੋਸੇ ਵਾਲੀ ਗੱਲ ਨਹੀਂ, ਭਰੋਸਾ ਤਾਂ ਬਹੁਤ ਆ ਮੈਨੂੰ, ਪਰ ਅੱਜ ਕੱਲ੍ਹ ਦੇ ਸਮੇਂ ਨੂੰ ਵੇਖਦੇ ਆ ਨਾ ਡਰ ਲੱਗਦਾ ਹੈ, ਕਿਤੇ ਉਹੀ ਗੱਲ ਨਾ ਹੋ ਜੇ। ਤੈਨੂੰ ਪਤਾ ਨਾ ਤੇਰਾ ਪਿਓ ਸਿਰ ਤੇ ਨਹੀਂ, ਮੈਂ ਤੈਨੂੰ ਕਿਵੇਂ ਪਾਲਿਆ। ਕੋਈ ਤੇਰੇ ਤੇ ਉਂਗਲ ਚੱਕੇ, ਮੈਥੋਂ ਇਹ ਗੱਲ ਬਰਦਾਸ਼ਤ ਨਹੀਂ ਹੋਣੀ। ਪੀਤੂ, ਕੋਈ ਗਲਤੀ ਕਰਨ ਤੋਂ ਪਹਿਲਾਂ ਨਾ ਮੇਰੇ ਬਾਰੇ ਜ਼ਰੂਰ ਸੋਚੀ।
ਤੁਸੀਂ ਨਾ ਜ਼ਿਆਦਾ ਨਾ ਸੋਚੋ। ਮੈਂ ਕਦੇ ਵੀ ਕੋਈ ਗਲ ਕੋਈ ਗਲਤੀ ਕਰੂੰਗੀ ਨਹੀਂ, ਨਾ ਕਰਨ ਬਾਰੇ ਸੋਚੂੰਗੀ। ਮੈਨੂੰ ਵੀ ਪਤਾ ਮੇਰੇ ਪਿਓ ਦੇ ਜਾਣ ਤੋਂ ਬਾਅਦ ਤੁਸੀਂ ਮੈਨੂੰ ਕਿੰਨੀ ਔ ਔਕੜਾਂ ਨਾਲ ਪਾਲਿਆ ਗਾ।
ਮੈਨੂੰ ਤੇਰੇ ਤੋਂ ਇਹੀ ਉਮੀਦ ਸੀ।
ਹੁਣ ਮੈਂ ਆਪਣੀ ਮੰਮੀ ਨੂੰ ਕਿਹੜੇ ਮੂੰਹ ਨਾਲ ਦੱਸਾਂ ਕਿੰਨੀ ਵੱਡੀ ਗਲਤੀ ਕਰ ਲਈ। ਇਹ ਕਿਵੇਂ ਦੀ ਜਗ੍ਹਾ ਗੀ, ਐਨੀ ਸੁਨਸਾਨ, ਇੱਥੇ ਤਾਂ ਕੋਈ ਆਉਂਦਾ ਜਾਂਦਾ ਵੀ ਨਹੀਂ ਹੋਣਾ। ਇਹ ਕਿੱਥੇ ਬੁਲਾ ਲਿਆ ਉਹਨੇ ਮੈਨੂੰ? ਦੀਪ, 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 ਦੀਪ। ਇ- ਇੱਥੇ ਤਾਂ ਕੋਈ ਵੀ ਨਹੀਂ ਹੈਗਾ, ਐਨੀ ਸੁਨਸਾਨ ਜਗ੍ਹਾ।
ਆ ਹੀ ਗਈ ਫਿਰ ਹੈ, ਲੱਭ ਗਿਆ ਸੀ ਟਿਕਾਣਾ?
ਦੀਪ, ਤੂੰ ਮੈਨੂੰ ਇਹ ਕਿੱਥੇ ਬੁਲਾਇਆ? ਐਨੀ ਸੁਨਸਾਨ ਜਗ੍ਹਾ 'ਚ, ਇੱਥੇ ਤਾਂ ਕੋਈ ਹੈਗਾ ਵੀ ਨਹੀਂ।
ਉਹ ਮੈਂ ਹੈਗਾ। ਕਮਾਲ ਹੋ ਗਈ, ਤੈਨੂੰ ਮੇਰੇ ਤੇ ਭਰੋਸਾ ਨਹੀਂ ਹੈਗਾ ਹੈ? ਨਾਲੇ ਡਰੀ ਕਾਹਤੋਂ ਜਾਂਦੀ ਹੈ? ਕੀ ਹੋ ਗਿਆ, ਡਰੀ ਕਿਉਂ ਜਾ ਰਹੀ ਹੈ ਮੇਰੇ ਤੋਂ?
ਤੂੰ ਮੈਨੂੰ ਇੱਥੇ ਕਿਉਂ ਬੁਲਾਇਆ?
ਤੈਨੂੰ ਵੀ ਪਤਾ ਹੀ ਹੈ ਮੈਂ ਤੈਨੂੰ ਕਿਉਂ ਬੁਲਾਇਆ ਤੇ ਕਿਸ ਲਈ ਬੁਲਾਇਆ।
ਦੀਪ, ਮੈਨੂੰ ਬਹੁਤ ਡਰ ਲੱਗ ਰਿਹਾ।
ਕਿਉਂ ਡਰੀ ਕਿਉਂ ਜਾਂਦੀ ਹੈ? ਹੈਂ, ਇਹੋ ਜਿਹਾ ਤਾਂ ਕੁਛ ਹਾਲੇ ਕੀਤਾ ਹੀ ਨਹੀਂ ਜਿਹੜਾ ਤੈਨੂੰ ਡਰ ਲੱਗਣਾ ਚਾਹੀਦਾ। ਉਹ ਨਾਲੇ ਮੇਰੇ ਹੁੰਦੇ ਡਰਨ ਦੀ ਕੀ ਲੋੜ ਆ? ਤੇ ਬਾਕੀ ਰਹੀ ਗੱਲ ਪੈਸਿਆਂ ਦੀ, ਤੇ ਆਹ ਚੱਕ, ਜਿੰਨੇ ਤੂੰ ਕਿਹਾ ਸੀ ਓਨੇ ਆ, ਰੁਪਈਆ ਨਾ ਘੱਟ ਇੱਧਰ ਆ ਨਾ ਉੱਧਰ। ਤੇ ਬਾਕੀ ਇੱਕ ਗੱਲ ਹੋਰ, ਤੈਨੂੰ ਯਾਦ ਆ? ਯਾਦ ਆ ਤੈਨੂੰ ਮੈਂ ਤੇਰੇ ਕਿੱਥੇ ਕਿੱਥੇ ਤੱਕ ਪਿੱਛਾ ਨਹੀਂ ਕਰਿਆ? ਕੀ ਕੋਈ ਨਹੀਂ ਪਾਪੜ ਵੇਲੇ ਮੈਂ ਤੈਨੂੰ ਪਾਉਣ ਲਈ, ਪਰ ਤੂੰ ਤੂੰ ਤਾਂ ਮੈਨੂੰ ਭਾਈ ਨਹੀਂ ਦਿੰਦੀ ਸੀ। ਪਰ ਅੱਜ ਚੱਲ ਛੱਡ ਉਹ ਗੱਲਾਂ ਨੂੰ, ਤੇ ਬਾਕੀ ਇੱਕ ਪੁਰਾਣਾ ਹਿਸਾਬ ਬਾਕੀ ਆ, ਉਹ ਵੀ ਮੈਨੂੰ ਪੂਰਾ ਕਰ ਹੀ ਲੈਣ ਦੇ। ਕਿੱਥੇ ਕੁ ਤੱਕ ਜਾਏਂਗੀ ਹੈ? ਆਪਦੀ ਡਿਮਾਂਡ ਵੀ ਪੂਰੀ ਕਰ ਲਈ ਤੇ ਹੁਣ ਭੱਜ ਰਹੀ ਹੈ ਮੇਰੇ ਤੋਂ। ਤੇ ਮੈਨੂੰ ਤਾਂ ਆਪਦੀ ਸ਼ਰਤ ਪੂਰੀ ਕਰ ਲੈਣ ਦੇ।
ਪਰ ਮੇਰੇ ਕੋਲ ਕੋਈ ਰਸਤਾ ਵੀ ਤਾਂ ਨਹੀਂ ਸੀ। ਮੈਂ ਕਿੰਨਾ ਕੁ ਟਾਈਮ ਆਪਣੀ ਮਾਂ ਨੂੰ ਐਵੇਂ ਰੋਂਦੀ ਦੇਖਾਂ? ਮੇਰੇ ਕੋਲ ਹੋਰ ਮੈਂ ਕਰਦੀ ਕੀ? ਘਰ 'ਚ ਉਹ ਡੇਲੀ ਦੋ ਦਿਨ ਬਾਅਦ ਕਿਸ਼ਤਾਂ ਵਾਲਾ, ਕਦੇ ਕਿਰਾਏ ਵਾਲਾ, ਕਦੇ ਦੁੱਧ ਦਾ, ਕਦੇ ਰਾਸ਼ਨ, ਕੁਛ ਨਾ ਕੁਛ ਤਾਂ ਕਰਨਾ ਹੀ ਸੀਗਾ ਮੈਂ।